ਕਿਰਾਏ ਤੇ ਘਰ ਨਹੀਂ ਲੱਭ ਰਹੇ। ਕੁਛ ਲੋਕ ਰੈਂਟ ਦੇ ਉੱਤੇ ਕੌਂਡੋ Toronto ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਹੁਣ ਜਿਹੜੇ ਕਿਰਾਏ ਤੇ ਜਿਹਨੇ ਆਪਣਾ ਘਰ ਦੇਣਾ ਆ, ਉਹ ਕਈ ਕੁਛ ਮੰਗਦਾ। ਕਈ ਵਾਰ ਤਾਂ ਹੁੰਦਾ ਵੀ ਉਹ ਸਿੱਧਾ ਕਹਿੰਦਾ, "ਹਾਂਜੀ, ਆਓ ਰਹਿ ਲਓ।" ਕੁਛ ਜੌਬ ਲੈਟਰ ਮੰਗਦੇ ਆ, ਦਿਖਾਓ ਕਿੱਥੇ ਕੰਮ ਕਰਦੇ ਆ। ਕੁਛ ਰੈਫਰੈਂਸ ਮੰਗਦੇ ਆ, ਬੰਦਾ ਦੱਸੋ ਜਿਹੜਾ ਸਾਨੂੰ ਜਾਣਦਾ ਹੋਵੇ। ਕੁਛ ਜਿਹੜੇ ਇੱਥੋਂ ਤੱਕ ਕਿ ਕ੍ਰੈਡਿਟ ਸਕੋਰ ਚੈੱਕ ਕਰਦੇ ਆ। ਇਹ ਡਿਪੈਂਡ ਕਰਦਾ ਬੰਦੇ ਦੇ ਉੱਤੇ ਵੀ ਉਹ ਜੋ ਜੋ ਕੁਛ ਚੈੱਕ ਕਰਨਾ ਚਾਹੁੰਦਾ ਆ। ਤੇ ਇਹ ਔਖਾ ਕੰਮ ਆ ਵੀ ਇੰਨਾ ਕੁਛ ਬੰਦਾ ਕੁਆਲੀਫਾਈ ਕਰਕੇ ਤਾਂ ਕਿਰਾਏ ਤੇ ਘਰ ਲਵੇ। ਉਹ ਕਹਿੰਦੇ ਵੀ ਅਸੀਂ ਕਾਊਚ ਦੇ ਉੱਤੇ ਕਈ ਥਾਵਾਂ ਦੇ ਉੱਤੇ ਸ਼ੇਅਰਡ ਅਪਾਰਟਮੈਂਟ ਦੇ ਵਿੱਚ ਸੌਂਦੇ ਆ ਤੇ ਕਈ ਵਾਰੀ ਦੋ ਦੋ ਕਪਲ ਹੋਰ ਉਹਨਾਂ ਦੇ ਨਾਲ ਰਹਿੰਦੇ ਹੁੰਦੇ ਆ। ਸੋ ਰੀਅਲ ਅਸਟੇਟ ਦੇ ਵਿੱਚ ਜਿਹੜੇ ਰੀਅਲ ਅਸਟੇਟ ਏਜੰਟਸ ਨੇ, ਉਹ ਇਹ ਦੱਸਦੇ ਆ ਕਿ ਉਹ ਇੱਕ ਸਾਲ ਦਾ ਰੈਂਟ ਅਪ ਫਰੰਟ ਆਫਰ ਕਰਦੇ ਆ ਘਰ ਸਿਕਿਉਰ ਕਰਨ ਦੇ ਲਈ। ਮਤਲਬ ਈਅਰ ਜਿਹੜਾ ਰੈਂਟ ਆ, ਉਹ ਅਪ ਫਰੰਟ ਸਿਕਿਉਰ ਘਰ ਦੇ ਲਈ। ਹੁਣ ਜਿੱਦਾਂ ਮੰਨ ਲਓ ਕਿਸੇ ਨੇ ਰੈਂਟ ਦੇ ਉੱਤੇ ਲੈਣਾ ਆ ਇੱਕ ਬੈੱਡਰੂਮ ਦਾ ਅਪਾਰਟਮੈਂਟ, ਤੇ ਇਹਨਾਂ ਨੇ ਦੱਸਿਆ ਕਿ $28,300 ਇੱਕ ਬੈੱਡਰੂਮ ਦਾ ਅਪਾਰਟਮੈਂਟ ਸਿਕਿਉਰ ਕਰਨ ਦੇ ਲਈ ਪੇ ਕਰਨਾ ਪੈ ਰਿਹਾ। ਜਿਹੜੇ ਕਈ ਨਿਊ ਕਮਰ ਨੇ, ਉਹਨਾਂ ਦੇ ਕੋਲ ਉਹ ਮਤਲਬ ਬਹੁਤ ਵੱਡੀ ਇੱਕ ਅਪ ਫਰੰਟ ਅਮਾਊਂਟ ਪੇ ਕਰਦੇ ਆ ਪਰਸਨਲ ਲੈਂਡਲੋਰਡ ਨੂੰ ਰੈਂਟ ਦੇਣ ਦੇ ਲਈ। ਇਹਦੇ 'ਚ ਹੁਣ ਲੀਗਲ ਗ੍ਰੇ ਏਰੀਆ ਆ। ਜੇ ਇਹ ਇਲੀਗਲ ਨਹੀਂ ਆ ਕਿ ਮਤਲਬ ਇਹ ਦੋ, ਉੱਦਾਂ ਤਾਂ ਵੈਸੇ 2 ਮਹੀਨੇ ਦਾ ਕਿਰਾਇਆ ਪਹਿਲਾਂ ਤੋਂ ਹੀ ਲੈ ਸਕਦੇ ਆ, ਪਰ ਇਹ ਤੋਂ ਜ਼ਿਆਦਾ ਵੀ ਲੈਂਦੇ ਤਾਂ ਇਲੀਗਲ ਨਹੀਂ ਆ ਜੇ ਅਪ ਫਰੰਟ ਲੈਂਦੇ ਆ। ਸੋ ਇਹ ਰੈਂਟਰਸ ਨੂੰ ਇੱਕ ਸਮੱਸਿਆ ਵਾਲੀ ਥਾਂ ਦੇ ਉੱਤੇ ਛੱਡ ਦਿੰਦਾ ਹੈ। ਰੀਅਲ ਅਸਟੇਟ ਏਜੰਟ ਅਕਸਰ ਸੁਜੈਸਟ ਕਰਦੇ ਆ ਨਿਊ ਕਮਰਸ ਨੂੰ ਕਿ ਕਈ ਮਹੀਨਿਆਂ ਦਾ ਰੈਂਟ ਅਪ ਫਰੰਟ ਦੇ ਉੱਤੇ ਦਿਓ, ਤਾਂ ਤੁਹਾਡਾ ਘਰ ਜਿਹੜਾ ਅਸੀਂ ਕਿਰਾਏ ਤੇ ਲੱਭ ਕੇ ਦੇ ਸਕਦੇ ਹਾਂ। ਲੈਂਡਲੋਰਡ ਜਿਹੜੇ ਪ੍ਰੈਫਰ ਕਰਦੇ ਅਪ ਫਰੰਟ ਪੇਮੈਂਟ ਤਾਂ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਣ ਕਿਸੇ ਕਿਸਮ ਦੇ ਵੀ ਟੈਨੈਂਟ ਨਾਲ ਸੰਬੰਧਿਤ ਫਰਾਡ ਤੋਂ। ਇਸ਼ੂ ਜਿਹੜਾ ਨਿਊ ਕਮਰਸ ਦੇ ਉੱਤੇ ਓਂਟੈਰੀਓ ਦੇ ਵਿੱਚ ਜਿਹੜੇ ਆ ਰਹੇ ਆ, ਉਹਨਾਂ ਸਾਰਿਆਂ ਦੇ ਉੱਤੇ ਵੱਡਾ ਅਸਰ ਪਾਉਂਦਾ, ਸਿਰਫ Toronto ਦੇ ਵਿੱਚ ਹੀ ਨਹੀਂ। ਜਿਹੜੀ ਬਾਵਜੂਦ ਇੱਕ ਇਸ ਵੇਲੇ ਜਿਹੜੀ ਫਾਈਨੈਂਸ਼ੀਅਲ ਸਟ੍ਰੇਨ ਦੇ ਵਿੱਚੋਂ ਲੋਕ ਲੰਘ ਰਹੇ ਆ, ਤਾਂ ਚਿੰਤਾ ਬਹੁਤ ਇਸ ਮਾਮਲੇ ਵਿੱਚ ਪੈਦਾ ਹੋਈ ਹੈ ਇਸ ਵੇਲੇ। ਹੁਣ ਇੱਕ ਜੋੜੇ ਨੇ ਆਪਣੀ ਗੱਲ ਸਾਂਝੀ ਕੀਤੀ, ਉਹ ਤੇ ਇੱਕ ਔਰਤ, ਉਹਦਾ ਹਸਬੈਂਡ, ਉਹਨਾਂ ਨੇ ਉਹ ਕਹਿੰਦੇ ਲਗਭਗ 12 ਯੂਨਿਟ ਦੇਖਿਆ ਸੀ ਜਦੋਂ Toronto ਦੇ ਵਿੱਚ ਪਹੁੰਚੇ ਆ ਪਿਛਲੀ ਸਮਰ ਦੇ ਵਿੱਚ, ਜਿਹੜੇ ਲੈਂਡਲੋਰਡ ਆ ਐਪਲੀਕੇਸ਼ਨ ਨੂੰ ਰਿਜੈਕਟ ਕਰੀ ਜਾ ਰਹੇ ਆ ਕਿਸੇ ਨਾ ਕਿਸੇ ਕਾਰਨ ਕਰਕੇ। ਹੁਣ ਉਹ ਫਰਸਟ੍ਰੇਟ ਹੋ ਗਏ ਕਿ ਮਤਲਬ ਕਿੱਥੇ ਕਿੱਥੇ ਜਾ ਕੇ ਉਹਨਾਂ ਨੂੰ ਰਹਿਣਾ ਪਿਆ। ਉਹਨਾਂ ਨੇ ਜਿਹੜੇ ਇੱਕ ਉਹਨਾਂ ਦੇ ਵਿੱਚ ਜਿਹੜੀ ਉਹ ਕੁੜੀ IBM ਦੇ ਵਿੱਚ ਕੰਮ ਕਰਦੀ, IBM ਆ, ਜਿਹੜੀ ਲੀਮਾ ਪੇਰੂ ਦੇ ਵਿੱਚ ਕੰਮ ਕਰਦੀ ਸੀ, 9 ਸਾਲ ਪਹਿਲਾਂ ਇੱਥੇ ਆਉਣ ਤੋਂ, ਕਿਉਂਕਿ ਪੋਲੀਟੀਕਲੀ ਅਨਸਟੇਬਲ ਹੋ ਗਈ ਉਹੀ ਪੇਰੂ, ਤੇ ਉਹ ਇਧਰਲੇ ਪਾਸੇ ਨੂੰ ਮੂਵ ਕਰ ਗਿਆ। 2 ਮਹੀਨਿਆਂ ਦੇ ਲਈ ਉਹ ਤੇ ਉਹਦਾ ਹਸਬੈਂਡ ਕਾਊਚ ਦੇ ਉੱਤੇ ਸੁੱਤੇ ਆ ਇੱਕ ਛੋਟੇ ਜਿਹੇ ਬੈੱਡਰੂਮ ਅਪਾਰਟਮੈਂਟ ਦੇ ਵਿੱਚ ਡਾਊਨਟਾਊਨ Toronto ਦੇ ਵਿੱਚ, ਜਿਹੜਾ ਉਹਨਾਂ ਨੇ ਦੋ ਹੋਰ ਕਪਲ ਦੇ ਨਾਲ ਸ਼ੇਅਰ ਕੀਤਾ ਸੀ। ਕਿ ਰੀਅਲ ਸਟੇਟ ਏਜੰਟਸ ਨੇ ਜਿਨ੍ਹਾਂ ਦੇ ਨਾਲ ਉਹ ਕੰਮ ਕਰ ਰਹੇ ਆ, ਉਹ ਬਹੁਤੀ ਵਾਰੀ ਇਸ ਕਰਕੇ ਰਿਜੈਕਟ ਕਰ ਦਿੰਦੇ ਆ ਕਿ ਨਵੇਂ ਬੰਦੇ ਦਾ ਨਾ ਤਾਂ ਕ੍ਰੈਡਿਟ ਸਕੋਰ ਹੁੰਦਾ, ਨਾ ਕੋਈ ਰੈਫਰੈਂਸ ਲੈਟਰ ਹੁੰਦੀ ਆ ਤੇ ਨਾ ਕੋਈ ਜੌਬ ਹੁੰਦੀ ਆ। ਏਜੰਟਸ ਫਿਰ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਲ ਦਾ ਰੈਂਟ ਪਹਿਲਾਂ ਦੇ ਦਿਓ। ਹੁਣ ਸੋਚ ਕੇ ਦੇਖੋ ਵੀ ਸਾਲ ਦਾ ਕਿਰਾਇਆ ਪਹਿਲਾਂ ਦੇਣਾ ਹੋਵੇ ਤਾਂ ਕਿੱਥੇ ਤੱਕ ਗੱਲ ਜਾਂਦੀ ਹੈ। ਸੋ ਉਹਨਾਂ ਨੇ ਕੀ ਕੁਛ ਆਪਸ਼ਨਸ ਦੇਖਣੀਆਂ ਸ਼ੁਰੂ ਕਰ ਦਿੱਤੀਆਂ ਕਜੀਜੀ ਦੇ ਉੱਤੇ ਜਾਂ ਦੂਜੀਆਂ ਵੈਬਸਾਈਟਸ ਦੇ ਉੱਤੇ। ਪਤਾ ਲੱਗਾ ਕਿ ਵਨ ਬੈੱਡਰੂਮ ਵਨ ਡੈਨ ਦੀ ਜਿਹੜੀ ਅਪਾਰਟਮੈਂਟ ਆ, ਉਹ $2200 ਦਾ ਆ ਲਗਭਗ। ਲੈਂਡਲੋਰਡ ਜਿਹੜੇ ਵਿਲਿੰਗ ਸੀ ਕਿ ਉਹਨਾਂ ਨੂੰ ਮਿਲਣ ਦੇ ਲਈ ਮਿਲ ਲਓ, ਆ ਜਾਓ, ਕਹਿੰਦੇ ਘਰ ਦੇਖ ਲਓ। ਉਹਨਾਂ ਨੂੰ ਮਤਲਬ $28,300 ਸਾਰੇ ਜ਼ਿੰਦਗੀ 'ਚ ਜਿੰਨੇ ਕੁ ਕਮਾਏ ਸੀ, ਉਹ ਦੇਣ ਦੇ ਲਈ ਮਜਬੂਰ ਹੋਣਾ ਪਿਆ, ਇਹ ਸਿੱਧ ਕਰਨ ਦੇ ਲਈ ਵੀ ਅਸੀਂ ਰਿਲਾਇਬਲ ਆ ਲੈਂਡਲੋਰਡ ਦੇ ਲਈ। ਤੇ ਫਾਈਨਲੀ ਉਹਨਾਂ ਨੇ ਉਹ ਘਰ ਉਹਨਾਂ ਨੂੰ ਮਿਲ ਗਿਆ। ਸੋ ਇਹ ਇੱਥੇ ਤੱਕ ਗੱਲਬਾਤ ਪਹੁੰਚ ਚੁੱਕੀ ਆ। ਜਿਹੜੇ ਜਿੰਨੇ ਇਸ ਵੇਲੇ ਨਿਊ ਕਮਰਸ ਜਿਹੜੇ ਇਸ ਵੇਲੇ ਪੇ ਕਰ ਰਹੇ ਆ ਹਜ਼ਾਰਾਂ ਹੀ ਡਾਲਰ ਅਪ ਫਰੰਟ ਦੇ ਉੱਤੇ, ਕਿਉਂਕਿ ਲੈਂਡਲੋਰਡ ਦਾ ਪ੍ਰੈਸ਼ਰ ਆ ਰੈਂਟ ਦੇ ਲਈ, ਤੇ ਉਹ ਇੱਕ ਵੱਡਾ ਸੰਕਟ ਇਹਨਾਂ ਸਾਰਿਆਂ ਦੇ ਲਈ ਪੈਦਾ ਹੋ ਗਿਆ। ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ, ਟੈਕਨੀਕਲੀ ਇਹ ਇਲੀਗਲ ਚੀਜ਼ ਹੈ ਨਹੀਂ ਗੀ। ਜਿਹੜਾ ਵਕੀਲ ਇਹ ਨੇ, ਜਿਹੜੇ ਹਾਊਸਿੰਗ ਦੇ ਐਕਸਪਰਟ ਨੇ, ਉਹ ਕਹਿੰਦੇ ਵੀ ਗ੍ਰੇ ਜ਼ੋਨ ਆ ਇੱਥੇ ਕਿਤੇ ਨਾ ਕਿਤੇ ਨਿਊ ਕਮਰਸ ਦੇ ਲਈ, ਤੇ ਦੂਜੇ ਜਿਹੜੇ ਹੈਗੇ ਆ ਕਿ ਰੈਂਟਰ ਜਿਹੜੇ ਵਲਨਰੇਬਲ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਪੈ ਰਿਹਾ। ਹੁਣ ਇੰਨੀ ਰਕਮ $28,000 ਕਿਹਦੇ ਕੋਲ ਹੁੰਦੀ ਹੈ ਜਿਹੜੀ ਪਹਿਲਾਂ ਦੇ ਦੇਵੇ ਉਹ? ਤੇ ਨਵੇਂ ਬੰਦੇ ਕੋਲ ਕ੍ਰੈਡਿਟ ਸਕੋਰ ਵੀ ਹੈ ਨਹੀਂ, ਸਾਲ ਸਾਲ ਦਾ ਰੈਂਟ ਪਹਿਲਾਂ ਲੈਣ ਲੱਗ ਪਏ ਆ। ਸੋ ਜਿਹੜਾ ਇਸ ਕਿਸਮ ਦੀਆਂ ਸਮੱਸਿਆਵਾਂ, ਇੱਕ ਪਾਸੇ ਜਿਹੜੇ ਲੈਂਡਲੋਰਡ ਨੇ ਉਹਨਾਂ ਦੇ ਆਪਣੇ ਕੰਸਰਨ ਨੇ। ਕਈ ਥਾਵਾਂ ਦੇ ਉੱਤੇ ਉਹਨਾਂ ਨੇ ਐਸੋਸੀਏਸ਼ਨਸ ਬਣਾਈਆਂ, ਉਹ ਕਹਿੰਦੇ ਸਾਡੇ ਨਾਲ ਧੱਕਾ ਹੁੰਦਾ ਵੀ ਇਹ ਲੋਕ ਤਾਂ ਜਿਹੜੇ ਕਿਰਾਇਆ ਨਹੀਂ ਵਧਾ ਸਕਦੇ ਅਸੀਂ ਇੱਕ ਖਾਸ ਲਿਮਿਟ ਤੋਂ ਜ਼ਿਆਦਾ, ਦੂਜਾ ਇਹ ਪੇ ਨਹੀਂ ਕਰਦੇ, ਤੀਜਾ ਛੱਡ ਕੇ ਚਲੇ ਜਾਂਦੇ ਆ, ਸਾਡੇ ਹੱਥ ਪੱਲੇ ਕੁਛ ਨਹੀਂ ਆਉਂਦਾ। ਜੇ ਇਹਨਾਂ ਨੂੰ ਐਵਿਕਸ਼ਨ ਨੋਟਿਸ ਹੋ ਵੀ ਗਿਆ, ਕੋਰਟ ਨੇ ਕਹਿ ਵੀ ਦਿੱਤਾ ਵੀ ਤੁਸੀਂ ਇੱਥੋਂ ਚਲੇ ਜਾਓ, ਉਸ ਤੋਂ ਬਾਅਦ ਵੀ ਇਹ ਜਿਹੜੇ ਆ ਕਿੰਨਾ ਕਿੰਨਾ ਚਿਰ ਇੱਥੋਂ ਨਹੀਂ ਜਾਂਦੇ ਤੇ ਕੋਈ ਕੁਛ ਨਹੀਂ ਕਰ ਸਕਦਾ। ਵੀ ਜਦੋਂ ਤੁਹਾਡਾ ਕਿਸੇ ਟੈਨੈਂਟ ਦੇ ਨਾਲ ਡਿਸਪਿਊਟ ਹੋ ਗਿਆ ਤੇ 3 ਤੋਂ 4 ਮਹੀਨੇ ਜਿਹੜੇ ਆ ਉਹ ਤੁਹਾਡੇ ਗਏ ਸਮਝੋ, ਨਾ ਕਿਰਾਇਆ ਮਿਲਣਾ ਤੇ ਨਾ ਉਹਨਾਂ ਨੇ ਉੱਥੋਂ ਜਾਣਾ। ਤੇ ਦੂਜੇ ਪਾਸੇ ਜਿਹੜੇ ਕਿਰਾਏਦਾਰ ਆ, ਉਹ ਇਹ ਕਹਿ ਰਹੇ ਕਿ ਕਿਰਾਏ ਵੱਧ ਹੀ ਇੰਨੇ ਗਏ ਆ ਕਿ ਹੁਣ ਅਫੋਰਡ ਕਰਨੇ ਔਖੇ ਹੋ ਗਏ ਆ। ਵੀ ਆਹ ਜਿਹੜੀ ਨਵੀਂ ਗੱਲ ਸਾਹਮਣੇ ਆਈ ਆ ਵੀ ਸਾਲ ਦਾ ਰੈਂਟ ਪਹਿਲਾਂ, ਇਹ ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਧੱਕਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।